ਪਿੰਡ ਚੱਕ ਉਪਰਾਈ ਦਾ ਰਹਿਣ ਵਾਲਾ ਸੋਨਾ ਸਿੰਘ, ਜਿਸ ਦੇ ਖੇਤਾਂ ਵਿੱਚ operation sindoor ਦੇ ਦੌਰਾਨ ਫੌਜ ਨੇ ਡੇਰੇ ਲਾਏ ਸਨ ਤੇ ਸੋਨਾ ਸਿੰਘ ਤੇ ਉਸ ਦਾ ਪਰਿਵਾਰ ਫੌਜ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਰਿਹਾ। ਸੋਨਾ ਸਿੰਘ ਦਾ ਇੱਕ ਛੋਟਾ ਜਿਹਾ ਬੇਟਾ ਫੌਜ ਦੇ ਜਵਾਨਾਂ ਲਈ ਸਵੇਰੇ ਸ਼ਾਮ ਚਾਹ ਲੈ ਕੇ ਜਾਂਦਾ ਸੀ। ਇਹੀ ਨਹੀਂ, ਦੁਪਹਿਰ ਵੇਲੇ ਠੰਡਾ ਪਾਣੀ ਤੇ ਲੱਸੀ ਤੇ ਬਰਫ਼ ਵੀ ਲੈ ਕੇ ਜਾਂਦਾ ਰਿਹਾ ਹੈ। ਇਸ ਬੱਚੇ ਨੂੰ ਫੌਜ ਦੇ ਜਵਾਨਾਂ ਇਸ ਬੱਚੇ ਨੇ ਫੌਜ ਦੇ ਜਵਾਨਾਂ ਦੀ ਖੂਬ ਸੇਵਾ ਕੀਤੀ, ਜਿਸ ਦੇ ਲਈ ਬੱਚੇ ਦਾ ਫੌਜ ਦੇ ਵੱਲੋਂ ਸਨਮਾਨ ਵੀ ਕੀਤਾ ਗਿਆ। ਤੇ ਹੁਣ ਇਸ ਬੱਚੇ ਨੇ ਜਵਾਨਾਂ ਦੇ ਦੇਸ਼ ਪ੍ਰਤੀ ਇਸ ਜਜ਼ਬੇ ਨੂੰ ਵੇਖਦੇ ਹੋਏ ਦੇਸ਼ ਦੀ ਸੇਵਾ ਕਰਨ ਦਾ ਜਜ਼ਬਾ ਜਾਗਿਆ ਹੈ। ਮਹਿਜ਼ ਦਸ ਸਾਲ ਦਾ ਇਹ ਬੱਚਾ ਫੌਜ 'ਚ ਭਰਤੀ ਹੋਣ ਦੀ ਇੱਛਾ ਰੱਖਦਾ ਹੈ। ਮਾਪੇ ਵੀ ਫੌਜ ਦੇ ਜਵਾਨਾਂ ਦੀ ਸੇਵਾ ਕਰਨ ਤੋਂ ਇਸ ਨੂੰ ਨਹੀਂ ਸੀ ਰੋਕਦੇ। ਬੱਚਾ ਭਾਰਤ ਪਾਕਿਸਤਾਨ ਦੀ ਸਰਹੱਦ ਤੋਂ ਮਹਿਜ਼ ਦੋ ਕਿਲੋਮੀਟਰ ਦੂਰੀ ਤੇ ਸਥਿਤ ਪਿੰਡ 'ਚ ਰਹਿੰਦਾ ਹੈ। ਬੱਚੇ ਦੀ ਇਸ ਸੇਵਾ ਨੂੰ ਵੇਖ ਕੇ ਫੌਜ ਵੱਲੋਂ ਬੱਚੇ ਦਾ ਸਨਮਾਨ ਕੀਤਾ ਗਿਆ ਹੈ। ਬੱਚੇ ਦਾ ਪਿਤਾ ਸੋਨਾ ਸਿੰਘ ਖੇਤੀ ਕਰਦਾ ਹੈ ਤੇ ਇਹ ਬੱਚਾ ਮਹਿਜ਼ ਚੌਥੀ ਕਲਾਸ 'ਚ ਪੜ੍ਹਦਾ ਹੈ ਤੇ ਉਸ ਦਾ ਕਹਿਣਾ ਹੈ ਕਿ ਉਸ ਨੂੰ ਬਿਲਕੁਲ ਵੀ ਡਰ ਨਹੀਂ ਸੀ ਲੱਗਦਾ ਤੇ ਉਹ ਵੀ ਹੁਣ ਫੌਜ 'ਚ ਜਾਣਾ ਚਾਹੁੰਦਾ ਹੈ। ਉਸ ਨੂੰ ਸਨਮਾਨਿਤ ਕਰਨ ਦੇ ਲਈ ਫੌਜ ਦੇ ਵੱਲੋਂ ਸੱਦਿਆ ਗਿਆ ਸੀ। ਇਸ ਦੇ ਨਾਲ ਹੀ ਜਵਾਨਾਂ ਨਾਲ ਲੰਚ ਕਰਨ ਦਾ ਮੌਕਾ ਵੀ ਇਸ ਬੱਚੇ ਨੂੰ ਮਿਲਿਆ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਹੈ ਸੋਨਾ ਸਿੰਘ, ਪਿੰਡ ਚੱਕ ਕਬਾਈ ਉਲਸ ਤਰਾਂ ਵਾਲਾ।
ਜਦੋਂ operation sindoor ਹੋਇਆ, ਉਸ ਤੋਂ ਬਾਅਦ ਹਾਲਾਤ ਬਣੇ, ਉਦੋਂ ਕਿਵੇਂ ਦੇ ਹਾਲਾਤ ਸੀ ਪਹਿਲੇ ਤਾਂ ਪਿੰਡ ਦੇ ਤੁਹਾਡੇ?
ਉਦੋਂ ਬਹੁਤ ਹੀ ਮਾੜੇ ਸ ਹਾਲਾਤ ਸੀਗੇ ਜੀ।
ਹੂੰ।
ਹਾਂਜੀ।
ਤਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਜਦੋਂ ਫੋਰਸ ਆ ਕੇ ਬੈਠੀ, ਤਾਂ ਫਿਰ ਅ, ਕਿਵੇਂ ਤੁਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ?
ਹਾਂਜੀ। ਸਾਡੇ ਖੇਤਾਂ ਦੇ ਵਿੱਚ ਹੀ ਆਣ ਕੇ ਫੌਜ ਬੈਠੀ ਸੀਗੀ ਅਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ, ਵੀ ਜੋ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ ਗੇ।
ਅ, ਤੁਹਾਡੇ ਬੇਟਾ ਵੀ ਅਸੀਂ ਸ- ਅ, ਦੇਖਿਆ ਕਿ ਉਹ ਉੱਥੇ ਜਾਂਦਾ ਰਿਹਾ ਹੈਗਾ, ਉਹਨੂੰ ਸਨਮਾਨ ਮਿਲਿਆ।
ਹਾਂ ਹਾਂਜੀ ਹਾਂਜੀ ਸਰ।
ਕੀ ਹੋਇਆ ਸੀ?
ਬੇਟਾ ਮੇਰਾ ਉਹਨਾਂ ਦੇ ਨਾਲ ਜਾਂਦਾ ਰਿਹਾ ਦਿਨ ਪਰ ਰਾਤ ਹੀ, ਸੁਬਾਹ ਵੀ, ਦੁਪਹਿਰੇ ਵੀ। ਸੁਬਾਹ ਵੀ ਚਾਹ ਲੈ ਕੇ ਜਾਂਦਾ ਰਿਹਾ, ਦੁਪਹਿਰੇ ਬਰਫ਼ ਹੈ, ਸ਼ਾਮ ਨੂੰ ਦੁੱਧ ਹੈ ਅਤੇ ਸ਼ਾਮ ਦੀ ਵੀ ਚਾਹ, ਲੱਸੀ ਸਭ ਕੁਛ ਲੈ ਕੇ ਉਹਨਾਂ ਦੇ ਲਈ ਜਾਂਦਾ ਰਿਹਾ ਜੀ।
ਕਿੰਨੀ ਉਮਰ ਹੈ ਤੁਹਾਡੇ ਬੇਟੇ ਦੀ ਔਰ ਇਹਦੇ 'ਚ ਕਿਵੇਂ ਆਈ ਇਹ ਭਾਵਨਾ?
ਦਸ ਸਾਲ ਹੈ ਜੀ ਉਮਰ ਅਤੇ ਇਹ ਉਹਨਾਂ ਫੌਜ ਨੂੰ ਵੇਖ ਕੇ ਹੀ ਇਹਦੇ ਦਿਲ ਦੇ ਅੰਦਰ ਜਜ਼ਬਾ ਉੱਠਿਆ ਵੀ ਮੈਂ ਵੀ ਬਾਹਰ ਦੂਜਾ ਫੌਜ 'ਚ ਭਰਤੀ ਹੋਣਾ ਜੀ।
ਹੂੰ।
ਹਾਂਜੀ।
ਤਾਂ ਕਿਹੜੀ ਕਲਾਸ 'ਚ ਔਰ?
ਚੌਥੀ 'ਚ ਜੀ।
ਹੂੰ। ਔਰ ਤੁਸੀਂ ਕਦੀ ਇਹਨੂੰ ਰੋਕਿਆ ਨਹੀਂ?
ਨਹੀਂ ਜੀ, ਅਸੀਂ ਨਹੀਂ ਰੋਕਿਆ ਜੀ।
ਅ, ਜਿੱਥੇ ਕਈ ਲੋਕ ਤਾਂ ਅ, ਪਿੱਛੇ ਜਾ ਰਹੇ ਹੈਗੇ ਸੀਗੇ ਬਾਰਡਰ ਤੋਂ, ਤੁਹਾਡਾ ਪਿੰਡ ਸਰਹੱਦ ਦੇ ਨਾਲ ਹੀ ਲੱਗਦਾ?
ਹਾਂਜੀ, ਦੋ ਕਿਲੋਮੀਟਰ ਹੀ ਹੈ ਜੀ।
ਹੂੰ। ਤਾਂ ਫਿਰ
ਅਤੇ ਅਸੀਂ ਅਸੀਂ ਨਹੀਂ ਪਿੱਛੇ ਗਏ ਜੀ।
ਹੂੰ। ਤਾਂ ਫਿਰ ਇਹ ਵੀ ਉਹਨਾਂ ਦੇ ਕੋਲ ਜਾਂਦਾ ਵਾ?
ਹਾਂਜੀ ਹਾਂਜੀ, ਇਹ ਵੀ ਉਹਨਾਂ ਦੇ ਕੋਲ ਹੀ ਜਾਂਦਾ ਰਿਹਾ ਜੀ।
ਤਾਂ ਇਹੀ ਚੀਜ਼ ਵੇਖ ਕੇ ਉਹਨਾਂ ਨੇ ਸਨਮਾਨ।
ਹਾਂਜੀ ਹਾਂਜੀ, ਇਹੀ ਚੀਜ਼ ਵੇਖ ਕੇ ਉਹਨਾਂ ਨੇ ਸਨਮਾਨਿਤ ਕੀਤਾ ਹੈ ਜੀ।
ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ?
ਖੇਤੀਬਾੜੀ ਕਰਦੇ, ਮੇਰਾ ਨਾਮ ਸੋਨਾ ਸਿੰਘ ਹੈ ਜੀ।
ਕੀ ਕੀ ਨਾਮ ਹੈ ਤੁਹਾਡਾ?
ਸ਼ਮਨ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ।
ਅੱਛਾ, ਤੁਸੀਂ ਫਿਰ ਅ, ਜਦੋਂ ਹਾਲਾਤ ਸੀਗੇ ਤਾਂ ਤੁਸੀਂ ਡਰੇ ਨਹੀਂ?
ਨਹੀਂ।
ਕੀ ਮੰਨ ਕਿਉਂ ਕਿਉਂ ਨਹੀਂ ਡਰੇ ਤੁਸੀਂ?
ਵੈਸੇ ਨਹੀਂ ਡਰੀ।
ਅੱਛਾ, ਤੇ ਤੁਸੀਂ ਇੱਕ ਉਨ- ਜਦੋਂ ਜਾਂਦੇ ਹੁੰਦੇ ਸੀਗੇ ਆਰਮੀ ਵਾਲਿਆਂ ਕੋਲ ਤਾਂ ਫਿਰ ਮਨ ਦੇ ਵਿੱਚ ਕੀ ਆਂਦਾ ਸੀਗਾ?
ਮੈਨੂੰ ਵੀ ਆਉਂਦਾ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣਨਾ ਹੈ।
ਇਹ ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।
ਇਹ ਕਿਉਂ ਲੈ ਕੇ ਜਾਂਦੇ ਸੀ ਤੁਸੀਂ?
ਜੋ ਆਂਦੇ ਸੀ ਉਹ ਅਸੀਂ ਵੀ ਲੈ ਕੇ ਜਾਂਦੇ ਸੀ।
ਵਧੀਆ ਲੱਗਦਾ ਸੀ?
ਹਾਂਜੀ।
ਤੇ ਉਹ ਗਰਮੀ 'ਚ ਬੈਠੇ ਹੁੰਦੇ ਸੀ, ਤੁਸੀਂ ਉਹਨਾਂ ਤੇ ਠੰਡਾ ਪਾਣੀ ਲੈ ਕੇ ਜਾਂਦੇ ਸੀਗੇ?
ਜੀ।
ਤੇ ਉਹ ਤੁਹਾਡੇ ਨੂੰ ਤੁਹਾਨੂੰ ਵੀ ਅੱਗੋਂ ਪਿਆਰ ਕਰਦੇ ਸੀਗੇ ਉਹ?
ਜੀ।
ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਸੀਗਾ?
ਵਧੀਆ।
ਸਾਨੂੰ ਆਪਣੇ ਫੌਜੀਆਂ ਦੇ ਨਾਲ ਖੜਨਾ ਚਾਹੀਦਾ।
ਜੀ।
ਤੇ ਤੁਹਾਨੂੰ ਜਦੋਂ ਇਹ ਪ੍ਰਾਈਜ਼ ਕਿੱਥੇ ਮਿਲਿਆ ਸੀਗਾ ਤੇ ਤੁਸੀਂ ਕਿਵੇਂ ਗਏ ਉੱਥੇ ਲੈਣ ਵਾਸਤੇ ਉਹਨੂੰ?
ਉੱਥੇ ਉਹਨਾਂ ਸਾਨੂੰ ਸੱਦਾ ਸੀ।
ਹੂੰ।
ਅਸੀਂ ਸ਼ਹਿਰ ਗਏ ਸੀ, ਉਹ ਸਾਨੂੰ ਇੱਥੋਂ ਲੈਣ ਆਏ ਨੇ।
ਅੱਛਾ।
ਜੀ।
ਫਿਰ ਉੱਥੇ ਜਾ ਕੇ?
ਉਹਨਾਂ ਸਾਨੂੰ ਸਰਪ੍ਰਾਈਜ਼ ਦਿੱਤਾ ਹੈ।
ਹੂੰ। ਫਿਰ ਕੀ ਕਹਿੰਦੇ ਉਹਨਾਂ ਨੇ ਤੁਹਾਨੂੰ ਉੱਥੇ ਬੁਲਾਇਆ ਉਹਨਾਂ ਨੇ?
ਜੀ।
ਕੀ ਕੀ ਖਵਾਇਆ ਪਿਆ?
ਮਤਲਬ ਰੋਟੀ, ਮਤਲਬ ਮ- ਕੀ ਆਈਸਕ੍ਰੀਮ।
ਹੂੰ।
ਹੋਰ
ਤੇ ਤੁਹਾਨੂੰ ਖੁਸ਼ੀ ਹੋਈ ਫਿਰ?
ਬਹੁਤ।
ਜੀ।
ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।
ਤੇ ਪੜ੍ਹਾਈ ਪੂਰੀ ਕਰਦੇ ਹੋ?
ਜੀ।
ਕੀ ਨਾਮ ਹੈ ਤੁਹਾਡਾ?
ਸ਼ਮਨ।